Digital media association ਸਮੇਂ-ਸਮੇਂ ਤੇ ਸਮਾਜ ਸੇਵਾ ਦੇ ਅਨੇਕਾਂ ਕਾਰਜ ਕਰਦੀ ਰਹਿੰਦੀ ਹੈ ਔਰ ਹੁਣ ਅਸੀਂ ਐਸੋਸੀਏਸ਼ਨ ਵੱਲੋਂ ਅੱਖਾਂ ਦਾ ਫ੍ਰੀ ਕੈਂਪ ਲਗਾ ਰਹੇ ਹਾਂ ਜਲੰਧਰ ਕੈਂਟ ਦੇ ਵਿੱਚ। ਮੇਰੇ ਨਾਲ ਸਾਡੇ ਐਸੋਸੀਏਸ਼ਨ ਦੇ ਚੇਅਰਮੈਨ ਸਰਦਾਰ ਗੁਰਪ੍ਰੀਤ ਸਿੰਘ ਸੰਧੂ ਜੀ ਔਰ ਜਨਰਲ ਸੈਕਟਰੀ ਅਜੀਤ ਸਿੰਘ ਬੁਲੰਦ ਜੀ ਔਰ ਜਲੰਧਰ ਕੈਂਟ ਦੇ ਇੰਚਾਰਜ ਸਰਦਾਰ ਹਰਸ਼ਰਨ ਸਿੰਘ ਚਾਵਲਾ ਜੀ ਔਰ ਸਾਡੇ ਨਾਲ ਸਾਡੇ ਐਸੋਸੀਏਸ਼ਨ ਦੇ ਪੀਆਰਓ ਸਾਹਿਬ ਸਾਡੇ ਧਰਮਿੰਦਰ ਸੋਂਧੀ ਜੀ। ਜਲੰਧਰ ਕੈਂਟ ਦੇ ਵਿੱਚ ਸਾਡੇ ਚਾਵਲਾ ਸਾਹਿਬ ਦੇ ਸਹਿਯੋਗ ਨਾਲ, ਇਹਨਾਂ ਦੇ ਪ੍ਰਯਾਸ ਨਾਲ, ਕਿਉਂਕਿ ਕਾਫੀ ਲੰਬੇ ਟਾਈਮ ਤੋਂ ਇਹ ਮਿਹਨਤ ਕਰ ਰਹੇ ਆ ਔਰ ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੀ ਮਿਹਨਤ ਦੇ ਨਾਲ, ਐਸੋਸੀਏਸ਼ਨ ਦੇ ਪੂਰੇ ਸਾਥੀਆਂ ਦੇ ਸਹਿਯੋਗ ਨਾਲ ਜਲੰਧਰ ਕੈਂਟ 'ਚ ਅਸੀਂ ਅੱਖਾਂ ਦਾ ਮੈਡੀਕਲ ਕੈਂਪ ਲਗਾ ਰਹੇ ਹਾਂ 28 ਸਤੰਬਰ ਨੂੰ। ਔਰ ਕਹਿੰਦੇ ਕਿ ਸਮਾਜ ਸੇਵਾ ਜਿਹੜੀ ਹੈਗੀ ਆ, ਔਰ ਹਮੇਸ਼ਾ ਹੀ ਬੰਦੇ ਨੂੰ ਵੱਧ ਚੜ੍ਹ ਕੇ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਕਿ ਨਰ ਸੇਵਾ ਹੀ ਨਾਰਾਇਣ ਸੇਵਾ ਵਾ। ਔਰ ਕਹਿੰਦੇ ਕਿ अपने दुख में रोने वाले तो मुस्कुराना सीख ले, औरों के दुख दर्द में आंसू बहाना सीख ले। आप खाने में मज़ा नहीं है जो खिलाने में है, ज़िंदगी है दो चार दिन की, तू किसी के काम आना सीख ले। ਹਮੇਸ਼ਾ ਸਮੇਂ-ਸਮੇਂ ਤੇ ਸਾਡੀ ਐਸੋਸੀਏਸ਼ਨ ਅਨੇਕਾਂ ਸੇਵਾ ਕਾਰਜ ਕਰਦੀ ਰਹਿੰਦੀ ਆ। ਕਰੋਨਾ ਟਾਈਮ ਦੇ ਵਿੱਚ ਵੀ ਇਹ ਗੱਲ ਕਰ ਲਈਏ ਤੇ ਅਨੇਕਾਂ ਅਸੀਂ ਸੇਵਾ ਕਾਰਜ ਕੀਤੇ ਔਰ ਸਮੇਂ-ਸਮੇਂ ਤੇ ਅਲੱਗ-ਅਲੱਗ ਲੋਕਾਂ ਦੀ ਮਦਦ ਐਸੋਸੀਏਸ਼ਨ ਵੱਲੋਂ ਹੁੰਦੀ ਆ। ਔਰ ਮੈਂ ਉਮੀਦ ਕਰਦਾ ਵਾਂ ਕਿ ਸਾਡੇ ਲੋਕ ਜਿਹੜੇ ਜਲੰਧਰ ਦੇ ਵੱਧ ਤੋਂ ਵੱਧ ਇਸ ਕੈਂਪ ਦਾ ਲਾਭ ਉਠਾਉਣਗੇ।
Digital media association ਵੱਲੋਂ 28 ਸਤੰਬਰ ਦਿਨ ਸ਼ਨੀਵਾਰ ਨੂੰ ਜਲੰਧਰ ਕੈਂਟ ਦੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਜੋ ਮੈਡੀਕਲ ਕੈਂਪ ਆਯੋਜਿਤ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਅੱਖਾਂ ਦੇ ਫ੍ਰੀ ਚੈੱਕਅਪ ਕੀਤੇ ਜਾਣਗੇ, ਆਪਰੇਸ਼ਨ ਕੀਤੇ ਜਾਣਗੇ, ਐਨਕਾਂ ਦਿੱਤੀਆਂ ਜਾਣਗੀਆਂ, ਲੈਂਸ ਪਾਏ ਜਾਣਗੇ, ਮੈਡੀਸਿਨ ਫ੍ਰੀ, ਸਭ ਕੁਝ ਦਿੱਤਾ ਜਾਏਗਾ। ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਆਪਣੀ ਅੱਖਾਂ ਦਾ ਇਲਾਜ ਨਹੀਂ ਕਰਵਾ ਪਾ ਰਹੇ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਆਪਰੇਸ਼ਨ ਜੋਗੇ ਉਹਨਾਂ ਦੇ ਕੋਲ ਪੈਸੇ ਨਹੀਂ ਹੈ ਤੇ ਉਹ ਵਿਚਾਰੇ ਅੰਦਰੋਂ ਇਹੀ ਸੋਚ ਕੇ ਬੈਠੇ ਰਹਿੰਦੇ ਨੇ ਕਿ ਯਾਰ ਕਿੱਥੋਂ ਇਲਾਜ ਕਰਾਈਏ, ਉਹਨਾਂ ਲਈ ਇੱਕ ਸੁਨਹਿਰੀ ਮੌਕਾ ਹੈ। ਤੁਸੀਂ ਇਸ ਮੈਡੀਕਲ ਕੈਂਪ ਦੇ ਵਿੱਚ ਜ਼ਰੂਰ ਪਹੁੰਚੋ, ਤੁਹਾਨੂੰ ਫਸਟ ਕਲਾਸ ਸੁਵਿਧਾ ਦਿੱਤੀ ਜਾਏਗੀ। ਤੁਹਾਨੂੰ ਜੇਕਰ ਜ਼ਰੂਰਤ ਪਈ ਤੇ ਤੁਹਾਡਾ ਆਪਰੇਸ਼ਨ ਵੀ ਫ੍ਰੀ ਕੀਤਾ ਜਾਏਗਾ, ਤੁਹਾਨੂੰ ਐਨਕ ਵੀ ਫ੍ਰੀ ਦਿੱਤੀ ਜਾਏਗੀ, ਤੁਹਾਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਜਾਣਗੀਆਂ। Digital media association ਜੋ ਕਿ ਪੱਤਰਕਾਰਾਂ ਦਾ ਇੱਕ ਬਹੁਤ ਮਜ਼ਬੂਤ ਸੰਗਠਨ ਹੈ, ਅਸੀਂ ਆਪਣੇ ਦਸਵੰਧ ਕੱਢ ਕੇ ਅਜਿਹਾ ਕੋਈ ਨਾ ਕੋਈ ਉਪਰਾਲਾ ਕਰਦੇ ਰਹੀਦਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਸਾਡੀ ਅਪੀਲ ਹੈ ਕਿ ਜਿਹੜੇ ਵੀ ਲੋਕ ਆਪਣੀਆਂ ਅੱਖਾਂ ਦੀਆਂ ਪਰੇਸ਼ਾਨੀਆਂ ਤੋਂ ਬਹੁਤ ਜ਼ਿਆਦਾ ਚਿੰਤਿਤ ਨੇ, ਉਹ ਇਸ ਮੈਡੀਕਲ ਕੈਂਪ ਦੇ ਵਿੱਚ ਹਿੱਸਾ ਜ਼ਰੂਰ ਲੈਣ। ਬਹੁਤ ਬਹੁਤ ਧੰਨਵਾਦ।
ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਆਪਣੇ ਹੀ ਜਨਮ ਤੋਂ, ਆਪਣੀ ਸ਼ੁਰੂਆਤ ਤੋਂ ਹੀ ਡਿਜੀਟਲ ਮੀਡੀਆ ਐਸੋਸੀਏਸ਼ਨ, ਪ੍ਰਧਾਨ ਅਮਨ ਬੱਗਾ ਜੀ ਔਰ ਜਨਰਲ ਸਕੱਤਰ ਸਾਡੇ ਅਜੀਤ ਸਿੰਘ ਬੁਲੰਦ ਜੀ, ਇਹਨਾਂ ਦੀ ਅਗਵਾਈ ਹੇਠ ਇਹੋ ਜਿਹੇ ਪ੍ਰੋਗਰਾਮ ਲਿਖਦੀ ਰਹਿੰਦੀ ਹੈ ਜਿਹਦੇ ਵਿੱਚ ਸਮੁੱਚੇ ਸਮਾਜ ਦਾ ਭਲਾ ਹੋਵੇ। ਆਮ ਪੱਤਰਕਾਰ ਸੰਸਥਾਵਾਂ ਨਾਲੋਂ ਹਟ ਕੇ ਇਹ ਸਮਾਜ ਦੀ ਭਲਾਈ ਲਈ ਵੀ ਜਿਹੜਾ ਉਹ ਬਰਾਬਰ ਤਨਦੇਹੀ ਦੇ ਨਾਲ ਕੰਮ ਕਰਦੇ ਆ। ਤੇ ਇਸ ਕਰਕੇ ਮੈਨੂੰ ਬੜੀ ਖੁਸ਼ੀ ਹੋਈ ਹੈ ਜਾਣ ਕੇ ਕਿ ਜਲੰਧਰ ਕੈਂਟ ਦੇ ਵਿੱਚ ਸਾਡੇ ਉੱਥੋਂ ਦੇ ਇੰਚਾਰਜ ਨੇ ਹਰਚੰਦ ਸਿੰਘ ਚਾਵਲਾ ਜੀ, ਉਹਨਾਂ ਦੀ ਅਗਵਾਈ ਹੇਠ ਉਹਨਾਂ ਨੇ ਉਪਰਾਲਾ ਕੀਤਾ। ਇੱਕ ਅੱਖਾਂ ਦਾ ਮੈਡੀਕਲ ਕੈਂਪ ਜਿਹੜਾ ਆਯੋਜਿਤ ਕੀਤਾ ਜਾ ਰਿਹਾ, ਜਿਹਦੇ ਵਿੱਚ ਮਹਾ ਡਾਕਟਰ ਡਾਕਟਰ ਗੁਰਪ੍ਰੀਤ ਕੌਰ ਜੀ ਐਸਐਮਓ, ਜਿਹੜੇ ਮੋਬਾਈਲ ਯੂਨਿਟ ਵਾਲੇ ਨੇ, ਉਹਨਾਂ ਦੇ ਦੇਖ ਰੇਖ, ਉਹਨਾਂ ਦੀ ਨਿਗਰਾਨੀ ਹੇਠ ਜਿਹੜਾ ਇੱਕ ਵਿਸ਼ੇਸ਼ ਕੈਂਪ ਜਿਹੜਾ ਜਲੰਧਰ ਕੈਂਟ ਵਿੱਚ ਜੋ ਲਾਉਣ ਦਾ ਉਪਰਾਲਾ ਕੀਤਾ। ਮੈਨੂੰ ਇਸ ਗੱਲ ਦੀ ਹਾਰਦਿਕ ਪ੍ਰਸੰਨਤਾ ਔਰ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਸ ਕੈਂਪ 'ਚ ਪਹੁੰਚ ਕੇ ਵੱਧ ਤੋਂ ਵੱਧ ਜਿਹੜਾ ਉਹ ਲਾਹਾ ਲਿਆ ਜਾਵੇ।
ਨਮਸਕਾਰ ਦੋਸਤੋ, ਮੈਂ ਧਰਮਿੰਦਰ ਸੋਂਧੀ ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਡਿਜੀਟਲ ਮੀਡੀਆ ਐਸੋਸੀਏਸ਼ਨ ਵੱਲੋਂ ਸਾਡੇ ਕੈਂਟ ਦੇ ਇੰਚਾਰਜ ਐਚ.ਐਸ. ਚਾਵਲਾ ਜੀ ਮੈਡੀਕਲ ਅੱਖਾਂ ਦਾ ਮੈਡੀਕਲ ਫ੍ਰੀ ਚੈੱਕਅਪ ਕੈਂਪ ਲਗਵਾ ਰਹੇ ਨੇ ਔਰ ਮੈਂ ਅਪੀਲ ਕਰਾਂਗਾ ਕੈਂਟ ਦੇ ਆਲੇ ਦੁਆਲੇ ਜਿਹੜੇ ਪਿੰਡ ਵਾ, ਉਹਨਾਂ ਦੇ ਲੋਕ ਵੀ ਆਉਣ ਤੇ ਇਸ ਕੈਂਪ ਦਾ ਲਾਹਾ ਚੱਕਣ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਮਾਤਾ ਦੀ। Digital media association DMA ਵੱਲੋਂ 28 ਸਤੰਬਰ ਦਿਨ ਸ਼ਨੀਵਾਰ ਨੂੰ ਜਲੰਧਰ ਕੈਂਟ ਵਿਖੇ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜਲੰਧਰ ਕੈਂਟ ਵਿਖੇ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਤੱਕ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਆਈ ਡ੍ਰੌਪਸ ਅਤੇ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ, ਜਿਸ ਦੀ ਸੇਵਾ ਨਾਗਪਾਲ ਮੈਡੀਕੋਸ, ਸੱਭਰਵਾਲ ਮੈਡੀਕਲ ਹਾਲ ਅਤੇ ਰਾਹੁਲ ਮੈਡੀ ਵਰਲਡ ਵੱਲੋਂ ਕੀਤੀ ਜਾ ਰਹੀ ਹੈ। ਇਸ ਕੈਂਪ ਦੇ ਵਿੱਚ ਲੋੜਵੰਦ ਮਰੀਜ਼ਾਂ ਨੂੰ ਐਨਕਾਂ ਵੀ ਮੁਫਤ ਦਿੱਤੀਆਂ ਜਾਣਗੀਆਂ, ਜਿਸ ਦੀ ਸੇਵਾ ਕੈਂਟ ਆਪਟੀਕਲ ਵੱਲੋਂ ਕੀਤੀ ਜਾ ਰਹੀ ਹੈ। ਇਸ ਕੈਂਪ ਦੇ ਵਿੱਚ ਚਿੱਟੇ ਮੋਤੀਏ ਦੇ ਆਪਰੇਸ਼ਨ ਬਿਲਕੁਲ ਫ੍ਰੀ ਕੀਤੇ ਜਾਣਗੇ ਅਤੇ ਲੈਂਸ ਵੀ ਫ੍ਰੀ ਪਾਏ ਜਾਣਗੇ। ਸੋ ਡਿਜੀਟਲ ਮੀਡੀਆ ਐਸੋਸੀਏਸ਼ਨ ਦੇ ਸਮੂਹ ਅਹੁਦੇਦਾਰਾਂ ਤੇ ਮੈਂਬਰਾਂ ਵੱਲੋਂ ਸਮੂਹ ਨਗਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਓ ਜੀ, ਤਾਂ ਜੋ ਅਸੀਂ ਕਿਸੇ ਦਾ ਭਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਮਾਤਾ ਦੀ।